आप देख रहे हो Daily Public Live।
Vande Mataram, Vande Mataram, Vande Mataram, Vande Mataram, Vande Mataram, Vande Mataram.
Bharat ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਰਾਵਾਧਸ ਵੱਲੋਂ ਅਮਿਤ ਰੰਧਾਵਾ ਨੇ ਝੰਡਾ ਚੜਾਇਆ। ਰਾਸ਼ਟਰੀ ਵਾਲਮੀਕੀ ਧਰਮ ਸਮਾਜ ਵੱਲੋਂ ਆਜ਼ਾਦੀ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਝੰਡਾ ਲਹਿਰਾਉਣ ਦੀ ਰਸਮ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਵੱਲੋਂ ਕੀਤੀ ਗਈ। ਇਸ ਮੌਕੇ ਤੇ ਸਕੂਲੀ ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਅਮਿਤ ਰੰਧਾਵਾ ਨੇ ਕਿਹਾ ਕਿ ਸਾਨੂੰ ਆਜ਼ਾਦ ਹੋਏ 79 ਸਾਲ ਹੋ ਗਏ ਹਨ। ਅਸੀਂ ਅੰਗਰੇਜ਼ਾਂ ਤੋਂ ਤਾਂ ਆਜ਼ਾਦ ਹੋ ਗਏ, ਪਰ ਹੁਣ ਅਸੀਂ ਨਸ਼ੇ ਦੇ ਗੁਲਾਮ ਹੋ ਗਏ ਹਾਂ, ਜਿਸ ਲਈ ਸਾਨੂੰ ਵੱਡੀ ਲੜਾਈ ਲੜਨ ਦੀ ਲੋੜ ਹੈ ਅਤੇ ਸਾਰੇ ਸਮਾਜ ਨੂੰ ਨਾਲ ਲੈ ਕੇ ਅਸੀਂ ਯੁਵਾਵਾਂ ਨੂੰ ਨਸ਼ੇ ਦੀ ਗੁਲਾਮੀ ਵਿੱਚੋਂ ਬਾਹਰ ਕੱਢ ਕੇ ਹੱਸਦਾ ਖੇਡਦਾ ਭਾਰਤ ਬਣਾਉਣਾ ਹੈ, ਜਿਸ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਚੱਲਣ ਦੀ ਲੋੜ ਹੈ। ਇਸ ਮੌਕੇ ਤੇ ਐਡਵੋਕੇਟ ਭਾਰਤ ਭੂਸ਼ਣ ਸ਼ਰਮਾ, ਜਨਰਲ ਸਕੱਤਰ ਕਮਲ ਗਿੱਲ, ਮੀਤ ਪ੍ਰਧਾਨ ਅਰਜਨ ਕੁਮਾਰ, ਹਲਕਾ ਪ੍ਰਧਾਨ ਅਨੂ ਕੁਮਾਰ, ਜ਼ਿਲ੍ਹਾ ਚੇਅਰਮੈਨ ਜਸਪਾਲ ਸੋਨੂ, ਹਲਕਾ ਚੇਅਰਮੈਨ ਰੋਹਿਤ ਚੀਤੇ, ਜ਼ਿਲ੍ਹਾ ਮਹਿਲਾ ਵਿੰਗ ਪ੍ਰਧਾਨ ਰੇਖਾ, ਸਿਟੀ ਪ੍ਰਧਾਨ ਸੁਰਿੰਦਰ ਬੋਬੀ, ਜ਼ਿਲ੍ਹਾ ਘੱਟ ਗਿਣਤੀ ਪ੍ਰਧਾਨ ਸੁਨੀਲ ਕੁਮਾਰ, ਮੰਡਲ ਪ੍ਰਧਾਨ ਗੌਰਵ, ਬੰਟੀ, ਵਿਜੇ ਰੰਧਾਵਾ ਆਦਿ ਸ਼ਾਮਿਲ ਸਨ।
ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼। ਅੱਜ ਆਜ਼ਾਦੀ ਦੇ ਦਿਹਾੜੇ ਤੇ ਪੂਰੇ ਦੇਸ਼ ਵਰਸ਼ ਨੂੰ, ਪੂਰੇ ਭਾਰਤ ਵਰਸ਼ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰ ਅੱਜ ਦੇ ਦਿਨ ਦੇ ਵਿੱਚ ਉਸ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਤਿਰੰਗੇ ਦੇ ਵਾਸਤੇ ਆਪਣੀ ਜਾਨ ਨਿਛਾਵਰ ਕਰਤੇ ਸੁਨਹਿਰੀ ਅਕਸ਼ਰਾਂ ਦੇ ਵਿੱਚ ਆਪਣਾ ਨਾਮ ਲਿਖਾ ਗਏ ਨੇ। ਮੈਂ ਸ਼ਤ ਸ਼ਤ ਨਮਨ ਕਰਨਾ ਆ। ਔਰ ਸਾਡੀ ਸੈਨਾ, ਵਾਯੂ ਸੈਨਾ, ਥਲ ਸੈਨਾ, ਜਲ ਸੈਨਾ, ਜਿਨ੍ਹਾਂ ਦੀ ਬਦੌਲਤ ਅਸੀਂ ਅਮਨ ਸ਼ਾਂਤੀ ਦੇ ਨਾਲ ਭਾਰਤ ਦੇ ਵਿੱਚ ਰਹਿਣ ਬਸੇਰਾ ਕਰ ਰਹੇ ਨੇ। ਔਰ ਵਿਦੇਸ਼ੀ ਤਾਕਤਾਂ ਨੂੰ ਮੇਰਾ ਇੱਕ ਸੰਦੇਸ਼ ਆ ਕਿ ਅਸੀਂ ਧਰਮ ਦੇ ਨਾਂ ਤੇ ਬੇਸ਼ੱਕ ਬਟੇ ਹੋਏ ਆ, ਪਰ ਅਸੀਂ ਇੱਕ ਭਾਰਤੀ ਆ। ਅਸੀਂ ਭਾਰਤੀ ਹੋਣ ਦੇ ਨਾਤੇ ਅਸੀਂ ਤੁਹਾਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਆ ਕਿ ਅਸੀਂ ਮਤਭੇਦਾਂ ਦੇ ਨਾਲ ਅਲੱਗ ਹੋ ਸਕਦੇ ਹਾਂ, ਅਸੀਂ ਭਾਰਤ ਦੇ ਨਾਲ, ਆਪਣੇ ਦੇਸ਼ ਦੇ ਨਾਲ, ਆਪਣੇ ਦੇਸ਼ ਦੇ ਝੰਡੇ ਦੇ ਨਾਲ ਹਰ ਦਮ ਖੜ੍ਹੇ ਹਾਂ। ਅਸੀਂ ਭਾਰਤ ਦੇਸ਼ ਦਾ, ਅਸੀਂ ਤਿਰੰਗੇ ਦਾ ਕਦੀ ਵੀ ਮਤਲਬ ਕਿ ਅਪਮਾਨ ਨਹੀਂ ਸਹਿ ਸਕਦੇ। ਅਸੀਂ ਤਿਰੰਗੇ ਵਾਸਤੇ ਆਪਣੀ ਜਾਨ ਦੇਣ ਨੂੰ ਵੀ ਤਿਆਰ ਹਾਂ। ਜੈ ਭਾਰਤ, ਜੈ ਸੰਵਿਧਾਨ।
79ਵੇਂ ਸੁਤੰਤਰਤਾ ਦਿਵਸ ਦੇ ਸਬੰਧ ਦੇ ਵਿੱਚ ਸਾਡੇ ਅਮਿਤ ਰੰਧਾਵਾ ਜੀ, ਜੋ ਪੰਜਾਬ ਵਾਲਮੀਕੀ ਸਮਾਜ ਧਰਮ ਸੰਸਥਾ ਦੇ ਪ੍ਰਧਾਨ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਜਿਹੜਾ ਇੱਕ ਸੁਜਾਨਪੁਰ ਦੇ ਵਿੱਚ ਜਿਹੜਾ ਬੜਾ ਵੱਡਾ ਪ੍ਰੋਗਰਾਮ ਜਿਹੜਾ ਸੁਤੰਤਰਤਾ ਦਿਵਸ ਮਨਾਇਆ ਗਿਆ, ਜਿਹਦੇ ਵਿੱਚ ਸਕੂਲਾਂ ਦੇ ਬੱਚਿਆਂ ਨੇ ਔਰ ਸ਼ਹਿਰ ਦੇ ਲੋਕਾਂ ਨੇ ਕਾਫੀ ਭਾਗ ਲਿਆ। ਔਰ ਮੈਂ ਸਾਰਿਆਂ ਨੂੰ, ਸਮਾਜ ਨੂੰ, ਸਾਰੇ ਦੇਸ਼ ਨੂੰ ਵਧਾਈ ਦਿੰਦਾ ਕਿ ਆਓ ਅਸੀਂ ਇਕੱਠੇ ਹੋ ਕੇ ਦੇਸ਼ ਦੀ ਏਕਤਾ, ਅਖੰਡਤਾ ਨੂੰ ਜੇ ਦੇ ਲਈ ਕੰਮ ਕਰੀਏ। ਔਰ ਅਸੀਂ ਸਭ ਤੋਂ ਪਹਿਲੇ ਹਿੰਦੁਸਤਾਨੀ ਹਾਂ, ਸਾਡੀ ਜਾਤ ਧਰਮ ਉਹ ਪਰੇ ਹੈ, ਬਾਅਦ ਵਿੱਚ ਹੈ, ਸਭ ਤੋਂ ਪਹਿਲੇ ਅਸੀਂ ਹਿੰਦੁਸਤਾਨੀ ਹਾਂ। ਅਸੀਂ ਇੱਕ ਹਾਂ, ਚਾਹੇ ਹਿੰਦੂ, ਮੁਸਲਮ, ਸਿੱਖ, ਈਸਾਈ, ਹਮ ਸਭ ਹੈਂ ਭਾਈ ਭਾਈ, ਐਸਾ ਨਾਅਰਾ ਦੇਣਾ ਹੈ, ਸਮਾਜ ਨੂੰ ਜੋੜਨਾ ਹੈ, ਤੋੜਨਾ ਨਹੀਂ। ਅਸੀਂ ਸਮਾਜ ਦੇ ਲਈ ਕੰਮ ਕਰਨਾ ਹੈ, ਸਮਾਜ ਲਈ ਅੱਗੇ ਜਾਣਾ ਹੈ। ਔਰ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਹੈ, ਜਿਹਦੀ ਬਦੌਲਤ ਅੱਜ ਅਸੀਂ ਬੈਠੇ ਹਾਂ, ਜਿਹਦੀ ਬਦੌਲਤ ਅੱਜ ਅਸੀਂ ਝੰਡਾ ਲਹਿਰਾ ਰਹੇ ਹਾਂ, ਅਸੀਂ ਗੁਲਾਮੀ ਦੇ ਜੰਜੀਰਾਂ ਉਹਨਾਂ ਨੇ ਕੱਟ ਕੇ ਤੇ ਸਾਨੂੰ ਆਜ਼ਾਦੀ ਦਵਾਈ। ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਆਜ਼ਾਦੀ ਬਰਕਰਾਰ ਰਹੇ, ਸਾਡਾ ਦੇਸ਼ ਜਿਹੜਾ ਬੜਾ ਵਧੀਆ ਚੱਲੇ। ਉਹ ਤਾਂ ਹੀ ਚੱਲ ਸਕਦਾ ਜੇ ਅਸੀਂ ਇੱਕ ਮੁੱਠ ਹੋ ਕੇ ਸਾਰੇ ਹੀ ਆਪਣੇ ਜਾਤਾਂ ਧਰਮਾਂ ਦਾ ਉੱਪਰੋਂ ਉੱਠ ਕੇ ਇੱਕ ਹਿੰਦੁਸਤਾਨੀ ਦਾ ਨਾਅਰਾ ਦੇਈਏ ਤੇ ਅਸੀਂ ਆਪਣੇ ਦੇਸ਼ ਦੇ ਲਈ ਕੰਮ ਕਰੀਏ। ਔਰ ਮੈਂ ਖਾਸ ਕਰਕੇ ਜਿਹੜੇ ਅੱਜ ਦੇ ਦਿਨ ਦੇ ਵਿੱਚ ਨੌਜਵਾਨਾਂ ਨੂੰ ਮੈਂ ਇਹ ਸੰਦੇਸ਼ ਦਿੰਦਾ ਕਿ ਆਓ ਅਸੀਂ ਇੱਕ ਨਸ਼ੇ ਦੇ ਵਿਰੁੱਧ ਵੀ ਇੱਕ ਮੁਹਿੰਮ ਚਲਾਈਏ। ਜਿਸ ਤਰ੍ਹਾਂ ਅਮਿਤ ਰੰਧਾਵਾ ਜੀ, ਮੈਨੂੰ ਪਤਾ ਹੈ ਕਿ ਬਹੁਤ ਕੰਮ ਕਰ ਰਹੇ ਨੇ ਸਮਾਜ ਦੇ ਵਿੱਚ ਨਸ਼ਿਆਂ ਦੇ ਵਿਰੁੱਧ। ਨਸ਼ਿਆਂ ਵਿਰੁੱਧ ਜਿੱਦਾਂ ਰੈਲੀ ਕੱਢ ਕੇ ਲੋਕਾਂ ਨੂੰ ਜਿਹੜਾ ਜਾ ਕੇ ਚੇਤਨਾ ਕਰਕੇ ਇਸ ਤਰ੍ਹਾਂ ਦਾ ਇਹ ਕੰਮ ਕਰ ਰਹੇ ਨੇ, ਬੜਾ ਅੱਛਾ, ਮੈਂ ਇਹਦੀ ਸ਼ਲਾਘਾ ਕਰਨਾ। ਸੋ ਅਸੀਂ ਸਾਰੇ ਇਕੱਠੇ ਹੋਈਏ ਕਿ ਨਸ਼ੇ ਨੂੰ ਭਜਾਈਏ। ਅਗਰ ਨਸ਼ਾ ਭਜਾਓ, ਦੇਸ਼ ਬਚਾਓ। ਮੈਂ ਤਾਂ ਇੱਕੋ ਨਾਅਰਾ ਦਿਆਂਗਾ, ਨਸ਼ਾ ਭਜਾਓ ਤੇ ਦੇਸ਼ ਬਚਾਓ। ਦੇਸ਼ ਤਾਂ ਹੀ ਬਚਣਾ ਹੈ, ਸਮਾਜ ਤਾਂ ਹੀ ਬਚਣਾ ਹੈ, ਸਾਡੇ ਜਿਹੜੇ ਘਰ ਤਾਂ ਹੀ ਬਚਣੇ ਆ ਜੇ ਅਸੀਂ ਨਸ਼ੇ ਨੂੰ ਦੂਰ ਕਰਾਂਗੇ, ਆਪਣੇ ਨੌਜਵਾਨਾਂ ਨੂੰ ਪ੍ਰੇਰਿਤ ਕਰਾਂਗੇ, ਉਹਨਾਂ ਨੂੰ ਆਪਣੇ ਕੰਮ ਦੇ ਨਾਲ, ਉਹਨਾਂ ਨੂੰ ਪਿਆਰ ਦੇ ਨਾਲ ਸਮਝਾ ਬੁਝਾ ਕੇ ਆਪਣੇ ਨਾਲ ਜੋੜੀਏ ਤੇ ਨਸ਼ੇ ਨੂੰ ਦੂਰ ਕਰੀਏ। ਸਭ ਤੋਂ ਵੱਡਾ ਕਲੰਕ ਜਿਹੜਾ ਸਾਡੇ ਸਮਾਜ ਤੇ ਨਸ਼ੇ ਦਾ ਹੈ। ਤੇ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਓ ਅਸੀਂ ਇਸੇ ਜਿਹੜਾ ਇਹ ਲੜਾਈ ਹੈ ਨਸ਼ੇ ਦੇ ਵਿਰੁੱਧ ਵੀ ਜਿਹੜੀ ਹੈ ਨਾਲ ਲੜੀਏ, ਤਾਂ ਹੀ ਸਾਡੀ ਆਜ਼ਾਦੀ ਦਾ ਮੁੱਲ ਹੋਏਗਾ। ਜੈ ਹਿੰਦ, ਜੈ ਭਾਰਤ।
ਮੈਂ ਕਮਲ ਗਿੱਲ ਰਾਵਾਦਾਸ, ਜਨਰਲ ਸੈਕਟਰੀ ਪੰਜਾਬ। ਮੈਂ ਅੱਜ 15 ਅਗਸਤ ਦੇ ਮੌਕੇ ਤੇ ਸ਼ਹਿਰ ਵਾਸੀਆਂ ਨੂੰ, ਮੁਹੱਲੇ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਆਪਣੀ ਛੱਤਾਂ ਦੇ ਉੱਪਰ ਤਿਰੰਗੇ ਲਹਿਰਾਓ। ਜੈ ਹਿੰਦ, ਜੈ ਭਾਰਤ।
ਮੈਂ ਅਰਜੁਨ ਕੁਮਾਰ, ਰਾਵਾਦਾਸ ਟੀਮ ਤੋਂ। ਅੱਜ 79ਵਾਂ ਸੁਤੰਤਰ ਦਿਵਸ ਮਨਾਇਆ ਜਾ ਰਿਹਾ ਹੈ ਸੁਜਾਨਪੁਰ ਦੇ ਵਿੱਚ। ਦੇਖੋ ਜੀ, ਸਾਨੂੰ ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਜਿਸ ਸ਼ਹੀਦਾਂ ਕਰਕੇ ਅਸੀਂ ਅੱਜ ਆਜ਼ਾਦ ਘੁੰਮ ਰਹੇ, ਆਜ਼ਾਦ ਹਿੰਦੁਸਤਾਨ ਦੇ ਵਿੱਚ ਸਾਹ ਲੈ ਰਹੇ ਹਾਂ। ਉਹਨਾਂ ਨੇ 22-22 ਸਾਲ ਦੀ ਉਮਰ ਵਿੱਚ ਮੌਤ ਨੂੰ ਚੁੰਮ ਲਿਆ ਸੀ ਸਾਨੂੰ ਆਜ਼ਾਦ ਕਰਨ ਵਾਸਤੇ। ਮੈਂ ਜਿਵੇਂ ਕਿ ਗੱਲ ਕਰ ਰਿਹਾ ਭਗਤ ਸਿੰਘ, ਰਾਜਗੁਰੂ, ਸੁਭਾਸ਼ ਚੰਦਰ ਬੋਸ, ਸਾਨੂੰ ਉਹਨਾਂ ਨੂੰ ਨਮਨ ਕਰਨਾ ਚਾਹੀਦਾ ਹੈ। ਔਰ ਆਸ ਕਰਦਾ ਕਿ ਸਾਡਾ ਹਿੰਦੁਸਤਾਨ ਜਿਹੜਾ ਉਹਨਾਂ ਦੇ ਰਾਹਾਂ ਤੇ ਚੱਲੇ ਔਰ ਅੱਛੀ ਪ੍ਰੇਰਨਾ ਲਵੇ। ਜੈ ਹਿੰਦ, ਜੈ ਭਾਰਤ।
ਮੈਂ ਸੁਨੀਲ ਕੁਮਾਰ, ਡਿਸਟ੍ਰਿਕਟ ਮਿਨੋਰਟੀ ਸੈੱਲ ਪ੍ਰਧਾਨ। ਅੱਜ ਆਜ਼ਾਦੀ ਦਿਵਸ ਤੇ ਇੱਥੇ ਨਿਮੰਤਰਿਤ ਹੋਇਆ ਹਾਂ। ਮੈਂ ਸ਼ੁਕਰਗੁਜ਼ਾਰ ਕਰਦਾ ਆਪਣੇ ਅਮਿਤ ਭਾਈ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮਦਦ ਸਹਾਇਤਾ ਕੀਤੀ ਹੈ। ਔਰ ਮੈਂ ਗੱਲ ਕਰਦਾ ਹਾਂ ਕਿ ਅੱਜ ਵੀ ਲੋਕ ਜਿਹੜੇ ਗੁਲਾਮ ਨੇ ਦੇਸ਼ ਨੇ, ਸਾਨੂੰ ਉਹ ਨਸ਼ਿਆਂ ਦੇ ਗੁਲਾਮ ਨੇ ਜਾਂ ਹੋਰ ਕਿਸੇ ਦੇ ਗੁਲਾਮ ਨੇ, ਸਾਨੂੰ ਭਗਤ ਸਿੰਘ ਦੇ ਰਾਹ ਤੇ ਚੱਲਣਾ ਚਾਹੀਦਾ ਕਿ ਜਿੱਦਾਂ ਉਹਨੇ ਦੇਸ਼ ਆਜ਼ਾਦ ਕਰਾਇਆ, ਅਸੀਂ ਲੋਕਾਂ ਨੂੰ ਨਸ਼ੇ ਤੋਂ ਆਜ਼ਾਦ ਕਰੀਏ। ਜੈ ਹਿੰਦ, ਜੈ ਭਾਰਤ।
ਮੈਂ ਗੌਰਵ, ਮੰਡਲ ਪ੍ਰਧਾਨ ਰਾਸ਼ਟਰੀ ਸਮਾਜ ਰਾਵਾਦਾਸ।
ਅੱਜ ਇਹ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਪਰ ਬੜੀ ਇੱਕ ਮਤਲਬ ਖੁਸ਼ੀ ਵਾਲੀ ਗੱਲ ਸੀ ਜਦੋਂ ਆਜ਼ਾਦ ਹੋਇਆ। ਅੱਜ ਦਾ ਟਾਈਮ ਇਹ ਚੀਜ਼ ਹੈ ਕਿ ਸਾਡਾ ਦੇਸ਼ ਹਜੇ ਵੀ ਇਹੋ ਜਿਹੀ ਪੀੜ੍ਹੀ ਦੇ ਵਿੱਚ ਬੜੀ ਜ਼ਿਆਦਾ ਜਿਹੜੀ ਨਸ਼ਿਆਂ ਵੱਲ ਵੱਧ ਗਈ ਹੈ, ਨਸ਼ੇ ਦੀ ਗੁਲਾਮ ਹੋ ਚੁੱਕੀ ਹੈ। ਉਹ ਚੀਜ਼ ਨੂੰ ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਪੀੜ੍ਹੀ ਅੱਗੇ ਆਏ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੀਏ। ਅਸੀਂ ਉਹਨਾਂ ਜਿਹੜੇ ਦਲਦਲ ਦੇ ਵਿੱਚ ਫਸੇ ਆ ਨਸ਼ੇ 'ਚ, ਉਹਨਾਂ ਨੂੰ ਬਾਹਰ ਕੱਢੀਏ ਅਸੀਂ। ਜੈ ਹਿੰਦ, ਜੈ ਭਾਰਤ, ਜੈ ਸੰਵਿਧਾਨ।
सभी को नमस्कार, मेरा नाम आंचल है, मैं सुजानपुर से हूँ। सबसे पहले तो आप सभी को स्वतंत्रता दिवस की हार्दिक शुभकामनाएं। और मैं अमित रंधावा अंकल जी का thanks करना चाहती हूँ, जिन्होंने मुझे ये कुछ शब्द बोलने का मौका दिया। तो मैं आप सभी को ये बताना चाहती हूँ कि हमारे पंजाब में एक मुहिम चल रही है, युद्ध नशे के विरुद्ध। मैं उसके ऊपर युवा पीढ़ी के लिए ये कुछ लाइनें बोलना चाहती हूँ। नशा कर कर हम मंदिर नहीं जा सकते, नशा कर कर हम गुरुद्वारे नहीं जा सकते, नशा कर कर हम गिरजाघर नहीं जा सकते, नशा कर कर हम मस्जिद नहीं जा सकते, तो नशा कर कर हम घर कैसे चले जाते हैं? घर भी तो एक मंदिर ही होता है ना, जहाँ सत्कार देने वाले माँ बाप होते हैं, प्यार करने वाली पत्नी होती है और नाम रोशन करने वाले बच्चे होते हैं, सुख दुख में साथ देने वाली बहन होती है और जो आपके लक्ष्य कदम पर चल सकता है वो भाई होता है। मैं ये कुछ लाइनें युवा पीढ़ी के ऊपर बोलना चाहती हूँ। अगर आपको नशा ही करना है तो पढ़ाई का करो, अगर आपको नशा ही करना है तो देशभक्ति का करो, अगर आपको नशा ही करना है तो समाज सेवा का करो, अगर आपको नशा ही करना है तो माँ बाप की सेवा का करो। धन्यवाद।